ਅੱਜ ਪੂਰੇ ਦੇਸ਼ ਭਰ ਵਿੱਚ ਭੈਣ ਭਰਾ ਦੇ ਪਿਆਰ ਦਾ ਪ੍ਰਤੀਕ ਪਵਿੱਤਰ ਤਿਉਹਾਰ ਰੱਖੜੀ ਦਾ ਮਨਾਇਆ ਜਾ ਰਿਹਾ ਹੈ। ਇਸੇ ਤਹਿਤ ਕੇਂਦਰੀ ਜੇਲ੍ਹ ਹੁਸ਼ਿਆਰਪੁਰ ਵਿੱਚ ਭੈਣਾਂ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਣ ਲਈ ਪਹੁੰਚੀਆਂ ਨੇ। ਜੇਲ੍ਹ ਦੀਆਂ ਸਲਾਖਾਂ ਪਿੱਛੇ ਬੰਦ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਣ ਲਈ ਭੈਣਾਂ ਕਾਫੀ ਵੱਡੀ ਗਿਣਤੀ ਵਿੱਚ ਦੇਖਣ ਨੂੰ ਮਿਲੀਆਂ। ਤੁਹਾਨੂੰ ਦੱਸ ਦਈਏ ਕਿ ਕਈ ਭੈਣਾਂ ਦੀਆਂ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਣ ਸਮੇਂ ਅੱਖਾਂ ਨਮ ਹੋ ਗਈਆਂ ਅਤੇ ਉਹਨਾਂ ਨੇ ਆਪਣੇ ਭਰਾਵਾਂ ਦੇ ਜਲਦ ਹੀ ਬਾਹਰ ਆਉਣ ਦੀ ਅਰਦਾਸ ਵੀ ਕੀਤੀ। ਜੇਲ੍ਹ ਪ੍ਰਸ਼ਾਸਨ ਵੱਲੋਂ ਰੱਖੜੀ ਦੇ ਤਿਉਹਾਰ ਨੂੰ ਵੇਖਦੇ ਹੋਏ ਵਿਸ਼ੇਸ਼ ਪ੍ਰਬੰਧ ਕੀਤੇ ਗਏ ਸਨ ਅਤੇ ਜੇਲ੍ਹ ਵਿੱਚ ਬੰਦ ਭਰਾਵਾਂ ਨੂੰ ਭੈਣਾਂ ਦੇ ਸਾਹਮਣੇ ਕੁਰਸੀ ਤੇ ਬਿਠਾ ਕੇ ਰੱਖੜੀ ਬੰਨ੍ਹਵਾਈ ਗਈ ਅਤੇ ਉਹਨਾਂ ਨੂੰ ਗੱਲਬਾਤ ਕਰਨ ਦਾ ਮੌਕਾ ਵੀ ਦਿੱਤਾ। ਇਸ ਨੂੰ ਵੇਖਦੇ ਹੋਏ ਜੇਲ੍ਹ ਪ੍ਰਸ਼ਾਸਨ ਵੱਲੋਂ ਮੂੰਹ ਮਿੱਠਾ ਕਰਵਾਉਣ ਲਈ ਮਿਸ਼ਰੀ ਵੀ ਰੱਖੀ ਗਈ ਸੀ।
ਭਾਜੀ, ਜੇਲ੍ਹ 'ਚ ਅੱਜ ਰੱਖੜੀ ਸੀ, ਕਿਹੋ ਜਿਹਾ ਜੇਲ੍ਹ ਦਾ ਪ੍ਰਬੰਧ ਸੀ?
ਬਹੁਤ ਵਧੀਆ ਪ੍ਰਬੰਧ ਸੀ, ਬਿਠਾ ਕੇ ਰੱਖੜੀ ਬਣਾਈ ਇਹਨਾਂ ਨੇ।
ਜੀ।
ਪੂਰਾ ਸਿਸਟਮ ਸਹੀ ਕੀਤਾ ਹੋਇਆ ਸਾਰਾ ਕੁਝ ਇੱਦਾਂ ਦੀ ਹੈ।
ਕਿੰਨੀ ਕੁ ਦੇਰ ਤੋਂ ਬਾਅਦ ਸੀ ਰੱਖੜੀ ਜੀ?
ਬਹੁਤ ਟਾਈਮ, ਸਾਲ ਇੱਕ ਸਾਲ ਹੋ ਜਾਂਦਾ, ਸਾਲ ਬਾਅਦ ਹੀ ਤਿਉਹਾਰ ਆਉਂਦਾ ਹੈ ਸਰ।
ਹੂੰ। ਜੀ ਜੀ ਜੇਲ੍ਹ ਪ੍ਰਬੰਧ ਅੱਜ ਬਿਠਾ ਕੇ ਗੱਲਾਂ ਵੀ ਕਰਨ ਦਿੱਤੀਆਂ ਤੁਹਾਨੂੰ, ਕੋਈ ਦਿੱਕਤ ਨਹੀਂ ਆਉਣ ਦਿੱਤੀ?
ਹਾਂਜੀ। ਹਾਂਜੀ। ਨਹੀਂ, ਹਾਂਜੀ।
ਕੀ ਕਹਿਣਾ ਚਾਹੋਗੇ ਜੇਲ੍ਹ ਪ੍ਰਬੰਧਕਾਂ ਲਈ?
ਜੇਲ੍ਹ ਪ੍ਰਬੰਧ ਬਹੁਤ ਚੰਗੇ ਆ, ਟੇਕ ਕੇਅਰ ਕਰਦੇ ਉਹਨਾਂ ਦੀ, ਪੂਰਾ ਧਿਆਨ ਰੱਖਦੇ ਆ, ਇੱਦਾਂ ਨਹੀਂ ਹੈਗਾ ਕਿ ਇਹਨਾਂ ਦੀ ਸੇਫਟੀ ਲਈ ਆ, ਜੋ ਕੁਛ ਕਰਦੇ ਸਹੀ ਕਰਦੇ ਆ ਇਹਨਾਂ ਦੇ।
ਜੀ।
ਠੀਕ। ਹਾਂਜੀ, ਬੋਲੋ। ਹਾਂਜੀ, ਕੀ ਨਾਮ ਭੈਣ ਜੀ?
ਪਰਵੀਨ ਰਾਣੀ ਜੀ।
ਹਾਂਜੀ, ਇਹ ਜੇਲ੍ਹ ਆਏ ਹੋ, ਕਿੱਦਾਂ ਦੇ ਪ੍ਰਬੰਧ ਲੱਗੇ?
ਬਹੁਤ ਵਧੀਆ ਜੀ, ਧੰਨਵਾਦ ਇਹਨਾਂ ਦਾ ਸਭ ਦਾ ਬਹੁਤ ਬਹੁਤ ਸ਼ੁਕਰੀਆ।
ਕਿੱਦਾਂ ਬਿਠਾ ਕੇ ਨਾ ਤੁਹਾਨੂੰ ਰੱਖੜੀ ਬਣਾਈ ਕਿ ਪਰ ਕਿਸ ਤਰ੍ਹਾਂ ਕੀਤਾ ਬਣਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਕੋਈ ਤੰਗੀ ਆਈ ਹੋਵੇ ਜਾਂ ਤੁਹਾਨੂੰ ਮਿਲਣੇ ਨੂੰ ਦਿੱਤਾ ਹੋਵੇ ਜਾਂ ਕਿੱਦਾਂ ਦਾ ਕਿੱਦਾਂ?
ਨਹੀਂ ਜੀ, ਨਹੀਂ, ਬਹੁਤ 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 ਵਾਧੂ ਆ ਜੀ ਇਹਨਾਂ ਦਾ, ਅਸੀਂ ਸਾਰਿਆਂ ਦਾ ਸਟਾਫ ਦਾ ਧੰਨਵਾਦ ਕਰਦੇ।
ਕਿੰਨਾ ਟਾਈਮ ਲਾਇਆ ਰੱਖੜੀ ਬੰਨ੍ਹਣ ਨੂੰ, ਕਿੰਨੀ ਦੇਰ ਬੈਠੇ ਰਹੇ ਭਰਾ ਆਪਣੇ ਕੋਲ?
ਨਹੀਂ, ਮੇਰਾ ਮੁੰਡਾ ਹੈ ਜੀ, ਇਹ ਭਤੀਜੀ ਨੇ ਰੱਖੜੀ ਬੰਨ੍ਹੀ ਆ।
ਜੀ ਜੀ, ਰੱਖੜੀ ਬੰਨ੍ਹੀ ਹੈ, ਸਾਰਿਆਂ ਲਈ ਆਉਣ ਨੂੰ ਦਿੱਤਾ।
ਹਾਂਜੀ।
ਪਹਿਲਾਂ ਕਦੀ ਇਸ ਤਰ੍ਹਾਂ ਮੁਲਾਕਾਤ ਹੋਈ ਤੁਹਾਡੀ?
ਰੱਖੜੀ ਪਹਿਲੀ ਵਾਰੀ?
ਰੱਖੜੀ ਜੀ ਪਹਿਲੀ ਵਾਰੀ ਆਈ। ਪਹਿਲੇ ਮੁਲਾਕਾਤ ਵੈਸੇ ਆਈਦਾ ਆ, ਕਰਾਉਂਦੇ ਮੁਲਾਕਾਤ ਤਾਂ ਵਧੀਆ ਢੰਗ ਨਾਲ ਕਰਾਉਂਦੇ ਆ, ਸਾਰੇ ਪ੍ਰਬੰਧ ਇਹਨਾਂ ਦਾ ਵਧੀਆ ਜੀ।
ਜੀ। ਓਕੇ। ਆ ਕਿਹੋ ਜਿਹੇ ਪ੍ਰਬੰਧ ਨੇ?
ਜੇਲ੍ਹ ਪ੍ਰਸ਼ਾਸਨ ਵੱਲੋਂ ਅੱਜ ਰੱਖੜੀ ਤੇ ਬਹੁਤ ਅੱਛੇ ਪ੍ਰਬੰਧ ਕੀਤੇ ਗਏ ਆ। ਕਿਸੇ ਭੈਣ ਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ ਰੱਖੜੀ ਬੰਨ੍ਹਣ 'ਚ। ਸਾਰੇ ਰੱਖੜੀ ਵੀਰਾਂ ਨੂੰ ਅੰਦਰ ਬਿਠਾ ਕੇ, ਡਿਊਟੀ ਬਿਠਾ ਕੇ ਅੱਛੀ ਤਰ੍ਹਾਂ ਰੱਖੜੀ ਬਣਵਾਈ ਜਾ ਰਹੀ ਹੈ।
ਕਿੰਨੇ ਤੋਂ ਕਿੰਨੇ ਦਾ ਸਮੇਂ ਹੈ?
ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਤੱਕ ਹੈਗੇ ਆ, ਪੰਜ ਵਜੇ ਤੱਕ।
ਤੇ ਹੁਣ ਤੱਕ ਕਿੰਨੇ ਕੁ ਲੋਕ ਆ ਚੁੱਕੇ ਆ ਜੀ?
ਪੰਜਾਹ ਕੁ ਬੰਦੇ ਆ ਚੁੱਕੇ
ਠੀਕ।
ਸਰ,
ਤੇ ਸ਼ਾਮ ਤੱਕ ਆ ਹੀ ਜਾਣੇ ਜਿੰਨੇ ਵਜੇ ਲਾ ਕੇ।
ਕੁਛ ਏਦਾਂ ਵੀ ਲੇਡੀਜ਼ ਕੈਦੀ ਵੀ ਹੈਗੀ ਜਿਹਨਾਂ ਨੂੰ ਭਰਾਵਾਂ ਨਾਲ ਮਿਲਣ ਦਿੱਤਾ ਜਾ ਰਿਹਾ ਅੱਜ ਲੇਡੀਜ਼ ਨੂੰ?
ਹਾਂ, ਕੁਛ ਲੇਡੀ ਕੈਦੀ ਹੈਗੀ ਸਾਡੇ ਕੋਲ ਜਿਹਨਾਂ ਭਰਾਵਾਂ ਨਾਲ ਬੁਲਾਵਾਂਗੇ।
ਠੀਕ ਹੈ, thank.